ਅੱਜ ਫਿਲੌਰ ਦੇ ਵਿੱਚ ਲੋਕ ਇਨਸਾਫ ਮੋਰਚੇ ਵੱਲੋਂ, ਲੋਕ ਇਨਸਾਫ ਮੰਚ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਆ ਤਹਿਸੀਲ ਦੀ, ਉਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਲੰਬੜਦਾਰ ਯੂਨੀਅਨ ਦੇ ਪੰਜਾਬ ਦੇ ਆਗੂ ਤੇ ਅੰਬੇਦਕਰ ਸਭਾਵਾਂ ਦੇ ਆਗੂ ਤੇ ਵੱਖ-ਵੱਖ ਮਜ਼ਦੂਰ ਜਥੇਬੰਦੀਆਂ ਦੇ ਆਗੂ ਪਹੁੰਚੇ ਆ। ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਕੀਤਾ ਗਿਆ ਵੀ ਜਿਹੜੇ ਫਿਲੌਰ ਦੀ ਤਹਿਸੀਲ ਦੇ ਵਿੱਚ ਤੇ ਫਿਲੌਰ ਦੀ ਪੁਲਿਸ ਨੇ ਜਿਹੜੇ ਝੂਠੇ ਪਰਚੇ ਦਰਜ ਕੀਤੇ ਆ, ਉਹਨੂੰ ਰੱਦ ਕਰਾਉਣ ਦੇ ਲਈ ਇੱਕ ਲੰਬੀ ਲੜਾਈ ਲੜੀ ਜਾਊਗੀ। ਤੇ ਇਹਦੇ ਵਿੱਚ ਪਹਿਲੇ ਸਟੈਪ ਤੇ ਜਲੰਧਰ ਦੇ ਡੀਸੀ ਨੂੰ ਜਿਹੜਾ ਮੰਗ ਪੱਤਰ ਦਿੱਤਾ ਜਾਊਗਾ, ਪਹਿਲਾ ਸਟੈਪ ਇਹ ਹੋਊਗਾ। ਦੂਜੇ ਸਟੈਪ ਤੇ 14 ਅਪ੍ਰੈਲ ਨੂੰ ਸੰਵਿਧਾਨ ਬਚਾਓ, ਦੇਸ਼ ਬਚਾਓ ਦਾ ਨਾਅਰਾ ਲਾ ਕੇ ਤੇ ਇਹਨਾਂ ਦੇ ਜਿਹੜੇ ਹੋ ਰਿਹਾ ਭ੍ਰਿਸ਼ਟਾਚਾਰ ਆ, ਉਹਨੂੰ ਉਜਾਗਰ ਕਰਨ ਦੇ ਲਈ, ਜਿਹੜੇ ਝੂਠੇ ਪਰਚੇ ਦਰਜ ਕੀਤੇ ਆ, ਉਹਨਾਂ ਨੂੰ ਰੱਦ ਕਰਾਉਣ ਦੇ ਲਈ, ਜਿਹੜੀ ਲੰਬੜਦਾਰੀ ਖਤਮ ਕੀਤੀ ਆ ਕੁਲਦੀਪ ਦੀ, ਉਹਨੂੰ ਬਹਾਲ ਕਰਾਉਣ ਦੇ ਲਈ, ਜਿਹੜਾ ਰਾਮ ਜੀ ਦਾਸ ਦਾ ਖੋਖੇ ਦੇ ਕਹਿਰ ਢਾਇਆ, ਜਿਹੜਾ ਉਹਨੂੰ ਢਾਹ ਦਿੱਤਾ, ਉਹਦਾ ਰੁਜ਼ਗਾਰ ਖਤਮ ਕੀਤਾ, ਉਹਨੂੰ ਦੁਬਾਰਾ ਬਣਾਉਣ ਦੇ ਲਈ ਇਹ ਮੰਗਾਂ ਲੈ ਕੇ ਅਸੀਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦੇਵਾਂਗੇ। ਪਿੰਡਾਂ ਦੇ ਵਿੱਚ 14 ਅਪ੍ਰੈਲ ਨੂੰ ਪਿੰਡ-ਪਿੰਡ ਦੇ ਵਿੱਚ ਮਾਰਚ ਕਰਾਂਗੇ ਬਾਬਾ ਸਾਹਿਬ ਦੀ ਜਯੰਤੀ ਤੇ। ਉਸ ਤੋਂ ਬਾਅਦ 25 ਮਈ ਨੂੰ ਇੱਕ ਵੱਡਾ ਇਕੱਠ ਪੰਜਾਬ ਦਾ, ਜ਼ਿਲ੍ਹੇ ਦਾ, ਉਹ ਇੱਥੇ ਫਿਲੌਰ ਦੀ ਧਰਤੀ ਤੇ ਕਰਾਂਗੇ, ਜਿਹਦੀ ਜ਼ਿੰਮੇਵਾਰੀ ਫਿਲੌਰ ਪ੍ਰਸ਼ਾਸਨ ਦੀ ਹੋਊਗੀ। ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸਾਡੀਆਂ ਮੰਗਾਂ ਆ, ਉਹ ਤੇ ਗੌਰ ਕੀਤੀ ਜਾਵੇ, ਪਰਚੇ ਰੱਦ ਕੀਤੇ ਜਾਣ, ਜਿਹੜਾ ਇਹ ਖੋਖਾ ਢਾਇਆ ਉਹਨੂੰ ਜਲਦੀ ਬਣਾਇਆ ਜਾਵੇ। ਇਹ ਮੰਗਾਂ ਲੈ ਕੇ ਜਿਹੜੀ ਅੱਜ ਮੀਟਿੰਗ ਕੀਤੀ ਆ, ਆਉਣ ਵਾਲੇ ਸਮੇਂ 'ਚ ਜਿਹੜਾ ਇਹਦਾ ਪਸਾਰਾ ਆ, ਪਿੰਡ-ਪਿੰਡ ਜਾ ਕੇ ਮੀਟਿੰਗਾਂ ਕਰਕੇ ਲੋਕ ਇਨਸਾਫ ਮੰਚ ਨੂੰ ਅਸੀਂ ਪਿੰਡਾਂ ਦੇ ਵਿੱਚ ਯੂਨਿਟ ਬਣਾ ਕੇ ਤਗੜਾ ਕਰਾਂਗੇ।
ਜੇ ਸਰ ਮੰਗਾਂ ਨਾ ਮੰਨੀਆਂ ਗਈਆਂ ਤੁਹਾਡੀਆਂ, ਅੱਗੇ ਕੀ?
ਅਸੀਂ ਡੈਪੂਟੇਸ਼ਨ ਪਹਿਲਾਂ ਡੀਸੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ, ਐਸਐਸਪੀ ਸਾਹਿਬ ਨੂੰ। ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ 14 ਅਪ੍ਰੈਲ ਨੂੰ ਪਿੰਡ-ਪਿੰਡ ਜਾਵਾਂਗੇ, ਪਿੰਡਾਂ ਦੇ ਵਿੱਚ ਮੀਟਿੰਗਾਂ ਕਰਾਂਗੇ, ਲੋਕਾਂ ਨੂੰ ਦੱਸਾਂਗੇ ਵੀ ਜਿਹੜਾ ਫਿਲੌਰ ਦਾ ਪ੍ਰਸ਼ਾਸਨ ਆ, ਧੱਕੇਸ਼ਾਹੀ ਕਰਦਾ ਲੋਕਾਂ ਦੇ ਨਾਲ। ਇਸ ਕਰਕੇ ਜੇ ਨਾ ਮੰਨੀਆਂ, ਉਸ ਤੋਂ ਬਾਅਦ ਵੱਡੀ ਰੈਲੀ ਕਰੂੰਗੇ। ਰੈਲੀ ਕਰਨ ਤੋਂ ਬਾਅਦ ਕੋਈ ਅਗਲਾ ਪ੍ਰੋਗਰਾਮ ਵੀ ਲਿਖਾਂਗੇ, ਜੇ ਨਾ ਮੰਗਾਂ ਮੰਨੀਆਂ।
ਮੈਂ ਜੀ ਲਾਇਨ ਅਸ਼ੋਕ ਸੰਧੂ ਜੀ, ਪ੍ਰਧਾਨ ਨੰਬਰਦਾਰ ਯੂਨੀਅਨ ਜ਼ਿਲ੍ਹਾ ਜਲੰਧਰ, ਸੀਨੀਅਰ ਮੀਤ ਪ੍ਰਧਾਨ ਪੰਜਾਬ। ਸਰ, ਜੋ ਧੱਕੇਸ਼ਾਹੀ ਫਿਲੌਰ ਦੇ ਵਿੱਚ ਸਾਡੇ ਨੰਬਰਦਾਰ ਸਾਹਿਬ ਨਾਲ ਹੋਈ ਆ ਔਰ ਰਾਮ ਜੀ ਦਾਸ ਦੇ ਨਾਲ ਹੋਈ ਆ, ਅਸੀਂ ਇਹਦਾ ਬਹੁਤ ਹੀ ਸਖਤ ਨੋਟਿਸ ਲਿਆ ਸੀ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਡੀਜੀਪੀ ਪੰਜਾਬ, ਡੀਜੀਪੀ ਕ੍ਰਾਈਮ, ਐਸਐਸਪੀ ਸਾਹਿਬ, ਡੀਸੀ ਸਾਹਿਬ, ਅਸੀਂ ਸਾਰਿਆਂ ਜੋ ਇੱਥੇ ਘਟਨਾ ਵਾਪਰੀ, ਉਹ ਉਸ ਘਟਨਾ ਨੂੰ ਸੱਚ ਦੇ ਵਿੱਚ ਤਬਦੀਲ ਕਰਨ ਵਾਸਤੇ ਲਿਖਤੀ ਤੌਰ ਤੇ ਸੂਚਨਾ ਦਿੱਤੀ ਸੀ ਔਰ ਮੰਗ ਕੀਤੀ ਸੀ ਵੀ ਇਸ ਗੱਲ ਦੀ ਜਿਹੜੀ ਜਾਂਚ ਹੈਗੀ ਆ, ਉਹ ਜਨਤਕ ਕੀਤੀ ਜਾਵੇ। ਤੁਹਾਡੇ ਸੀਸੀਟੀਵੀ ਕੈਮਰੇ ਮੌਕੇ ਤੇ ਲੱਗੇ ਹੋਏ ਆ, ਉਹਦੀ ਰਿਕਾਰਡਿੰਗ ਹੈਗੀ ਆ, ਉਹ ਲੋਕਾਂ ਨੂੰ ਦਿਖਾਲੀ ਜਾਵੇ ਵੀ ਭਾਈ ਸਾਡਾ ਤਹਿਸੀਲਦਾਰ ਸਹੀ ਆ, ਸਾਡਾ ਨਾਇਬ ਤਹਿਸੀਲਦਾਰ ਸਹੀ ਆ, ਇੱਥੇ ਕੋਈ ਭ੍ਰਿਸ਼ਟਾਚਾਰ ਨਹੀਂ। ਉਹ ਜਿਹੜੇ ਆਵਾਜ਼ ਉਠਾਉਣ ਵਾਲੇ ਲੋਕ ਆ, ਉਹ ਗਲਤ ਆ। ਪਰ ਇਹ ਗੱਲ ਤਾਂ ਹੀ ਹੁੰਦੀ ਜੇਕਰ ਉਹਨਾਂ ਦੇ ਕਿਸੇ ਗੱਲ ਵਿੱਚ ਦਮ ਹੁੰਦਾ। ਅਸੀਂ ਅੱਜ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਹੈਗੇ ਆ, ਉਹਦੇ ਤੇ ਉਹ ਪੈਣੀ ਨਜ਼ਰ ਰੱਖਣ, ਆਪਣਾ ਈਡੀ ਡਿਪਾਰਟਮੈਂਟ, ਸੀਆਈਡੀ ਡਿਪਾਰਟਮੈਂਟ, ਉਹ ਦੇਖਣ ਕਿ ਇਹਨਾਂ ਦੇ ਤਹਿਸੀਲਦਾਰ ਹੈਗੇ ਆ, ਇਹਨਾਂ ਦੇ ਪੁਲਿਸ ਅਧਿਕਾਰੀ ਹੈਗੇ ਆ, ਜਾਂ ਇਹਨਾਂ ਦੇ ਉਹ ਅਧਿਕਾਰੀ ਜਿਹੜੇ ਸਿਫਾਰਸ਼ਾਂ ਦੇ ਆਧਾਰ ਦੇ ਉੱਪਰ ਕੁਰਸੀਆਂ ਤੇ ਬੈਠੇ ਹੈਗੇ ਆ, ਉਹ ਕੀ ਕਾਰਜ ਕਰਦੇ ਆ। ਨੰਬਰਦਾਰ ਯੂਨੀਅਨ ਵੱਲੋਂ ਸਾਡੇ ਕੇਲੀ ਸਾਹਿਬ ਖੜੇ ਨੇ, ਹਮੇਸ਼ਾ ਇਹ ਲਿਖਤੀ ਤੌਰ ਤੇ ਮੰਗ ਕੀਤੀ ਗਈ ਆ ਵੀ ਜੇ ਸਰਕਾਰੀ ਕੁਰਸੀਆਂ ਹੈਗੀਆਂ, ਇਹਦੇ ਉੱਪਰ ਸਿਫਾਰਸ਼ਾਂ ਦੇ ਆਧਾਰ ਤੇ ਨਹੀਂ, ਯੋਗਤਾ ਦੇ ਆਧਾਰ ਤੇ ਅਫਸਰ ਲਗਾਏ ਜਾਣ ਤਾਂ ਕਿ ਜਿਹੜੇ ਆਮ ਲੋਕ ਹੈਗੇ ਆ, ਉਹਨਾਂ ਨੂੰ ਇਨਸਾਫ ਮਿਲ ਸਕੇ। ਅਸੀਂ ਇਹ ਚੇਤਾਵਨੀ ਦਿੰਦੇ ਆ ਵੀ ਜਿਹੜਾ ਇਹ ਕਾਂਡ ਹੋਇਆ, ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਜੇਕਰ ਸਾਨੂੰ ਹਾਈ ਕੋਰਟ ਤੱਕ ਵੀ ਜਾਣਾ ਪੈਂਦਾ, ਅਸੀਂ ਜਾਵਾਂਗੇ, ਪਹਿਲਾਂ ਵੀ ਗਏ ਆ ਔਰ ਇਸ ਸਾਰੇ ਮਸਲੇ ਨੂੰ ਚੰਗੀ ਤਰ੍ਹਾਂ ਨੰਗਾ ਕਰਾਂਗੇ ਜੀ ਸਰ।
ਹੁਣ ਜਿਹੜਾ ਮਾਮਲਾ ਹੋਇਆ ਹੈ, ਜਿਵੇਂ ਅੰਦਰ ਖੋਖਾ ਵੀ
ਦੇਖੋ ਜੀ, ਜਦੋਂ ਇੱਥੇ ਐਸਡੀਐਮ ਸਾਹਿਬ ਅੰਦਰ ਆਉਂਦੇ ਆ, ਤਹਿਸੀਲਦਾਰ ਸਾਹਿਬ ਅੰਦਰ ਆਉਂਦੇ ਆ, ਜਦੋਂ ਆਪਾਂ ਐਂਟਰ ਕਰਦੇ ਆ ਤੇ ਘੱਟੋ ਘੱਟ ਇੱਧਰ 100 ਖੋਖੇ ਆ। ਮੈਂ ਸਮਝਦਾ ਉਹ ਸਾਰੇ ਜਾਇਜ਼ ਆ ਜਾਂ ਉਹ ਸਾਰੇ ਨਜਾਇਜ਼ ਆ। ਜੇਕਰ ਉਹ ਖੋਖੇ ਉਹਨਾਂ ਨੂੰ ਨਹੀਂ ਦੱਸਦੇ ਜਾਇਜ਼ ਆ ਨਜਾਇਜ਼ ਆ, ਫਿਰ ਰਾਮ ਜੀ ਦਾ ਜਿਹੜਾ ਖੋਖਾ ਢਾਇਆ ਗਿਆ, ਇਹ ਦਰਸਾਉਂਦਾ ਆ ਵੀ ਜਿਹੜੇ ਲੋਕ ਬਾਹਰੋਂ ਆ ਕੇ ਸਾਡੇ ਰਾਜ ਕਰਦੇ ਸੀਗੇ, ਉਹ ਰਾਜ ਅਜੇ ਤਰ੍ਹਾਂ ਵੀ ਉਸੇ ਤਰ੍ਹਾਂ ਹੀ ਕਾਇਮ ਹੈਗਾ। ਸੰਵਿਧਾਨ ਦਾ ਕਿਸੇ ਨੂੰ ਕੋਈ ਡਰ ਖੌਫ ਨਹੀਂ ਹੈ।
ਸਰ, ਇਹ ਲੱਗਦਾ ਕਿ ਇਹ ਬਦਲੇ ਦੀ ਭਾਵਨਾ ਨਾਲ ਢਾਇਆ ਗਿਆ ਦਾ ਖੋਖਾ?
ਸਰ, ਬਦਲੇ ਦੀ ਭਾਵਨਾ ਆ, ਉਸ ਤੋਂ ਵੱਡੀ ਭਾਵਨਾ ਇਹ ਹੈ ਵੀ ਜਿਹੜਾ ਭ੍ਰਿਸ਼ਟਾਚਾਰ ਫੈਲਿਆ ਹੋਇਆ, ਜੇ ਕੋਈ ਬੰਦਾ ਉਹਦੇ ਖਿਲਾਫ ਬੋਲਦਾ ਤੇ ਉਹਦੇ ਪਰਚਾ ਦਰਜ ਕਰ ਦਿਓ। ਬੜੀ ਸਿੱਧੀ ਜਿਹੀ ਪਾਲਿਸੀ ਹੈਗੀ ਆ। ਔਰ ਇਹ ਜਿਹੜੇ ਜ਼ਿਆਦੀ ਜ਼ਮੀਰ ਵਾਲੇ ਲੋਕ ਅੱਜ ਇੱਥੇ ਬੋਲਦੇ ਪਏ ਆ, ਇਹਨਾਂ ਦੇ ਇਹ ਜਿਹੜੇ ਸੁਪਨੇ ਹੈਗੇ ਆ, ਉਹ ਪੂਰੇ ਨਹੀਂ ਹੋਣ ਦੇਵਾਂਗੇ। ਇਹ ਸਾਡਾ ਪ੍ਰਣ ਹੈ ਜੀ।
ਨੰਬਰਦਾਰ ਯੂਨੀਅਨ ਕਿੱਥੇ ਸਟੈਂਡ ਕਰਦੀ ਹੈ?
ਸਰ, ਨੰਬਰਦਾਰ ਯੂਨੀਅਨ ਦਾ ਤਾਂ ਅਸੀਂ ਪਹਿਲੇ ਦਿਨ ਸਟੈਂਡ ਕਰ ਲਿਆ। ਉਦੋਂ ਸਟੈਂਡ ਕਰ, ਸਾਨੂੰ ਨਹੀਂ ਪਤਾ ਕੁਲਦੀਪ ਕੌਣ ਹੈਗਾ, ਸਾਨੂੰ ਨਹੀਂ ਪਤਾ ਰਾਮਦਾਸ ਕੌਣ ਹੈਗਾ, ਪਰ ਜਦੋਂ ਇਹ ਗੱਲ ਸਾਹਮਣੇ ਆਈ ਵੀ ਇੱਕ ਤਹਿਸੀਲਦਾਰ ਨੂੰ ਬੰਧਕ ਬਣਾ ਲਿਆ, ਇਹ ਗੱਲ ਤਾਂ ਕਿਸੇ ਵੀ ਨਕੀਆ ਬੰਦੇ ਦੇ, ਚਾਹੇ ਇੱਕ ਛੋਟਾ ਬੱਚਾ ਵੀ ਬਿਠਾ ਲਓ, ਉਹਦੇ ਵੀ ਗਲੇ ਦੇ ਅੰਦਰ ਨਹੀਂ ਉਤਰੂਗੀ, ਇੱਕ ਬੰਧਕ ਬਣਾ ਲਿਆ। ਇਹ ਤੋਂ ਗੱਲ ਸਾਫ਼ ਜ਼ਾਹਰ ਹੁੰਦੀ ਆ ਵੀ ਤਹਿਸੀਲਦਾਰ ਆਪਣੇ ਆਪ ਸਾਰੇ ਲੋਕਾਂ ਪਤਾ ਬੜਾ ਧਾਕੜ ਆ, ਬੜਾ ਕਰਪਟ ਹੈਗਾ। ਉਹ ਸਿਰਫ ਆਪਣੀ ਗੱਲ ਦੇ ਉੱਤੇ ਮਿੱਟੀ ਪਾਉਣ ਦੀ ਖਾਤਰ ਇਹ ਸਾਰਾ ਜਿਹੜਾ ਤਾਮਝਾਮ ਕੀਤਾ ਪਿਆ ਔਰ ਅਸੀਂ ਇਹਨੂੰ ਨੰਗਾ ਕਰਕੇ, ਮੈਂ ਪਹਿਲਾਂ ਗੱਲ ਕਹੀ ਆ, ਉਹ ਗੱਲ ਅਗਾਂਹ ਵੀ ਗੱਲ ਕਹਿ ਰਹੇ ਹਾਂ ਜੀ। ਜੀ ਸਰ।
ਸੂਬਾ ਸਰਪ੍ਰਸਤ ਪੰਜਾਬ ਨੰਬਰਦਾਰ ਯੂਨੀਅਨ।
ਨਾਲ ਤੁਸੀਂ ਫਿਲੌਰ ਦੇ ਵਿੱਚ ਆਏ ਹੈਗੇ ਆ।
ਹਾਂਜੀ।
ਜਿਹੜਾ ਪਿਛਲੇ ਦਿਨਾਂ 'ਚ ਮਸਲਾ ਹੋਇਆ ਸੀਗਾ, ਉਹਨੂੰ ਲੈ ਕੇ ਕੀ ਕੁਝ ਅਗਲੀ ਰਣਨੀਤੀ ਕੀ ਹੈ?
ਜੋ ਰਣਨੀਤੀ ਇੱਥੇ ਬਣੂਗੀ ਜੀ, ਸਾਡੇ ਇਹ ਸੀਨੀਅਰ ਮੀਤ ਪ੍ਰਧਾਨ ਹੈ ਸੂਬੇ ਦੇ, ਜਿਸ ਤਰ੍ਹਾਂ ਵੀ ਇਹ ਇੱਥੇ ਪ੍ਰੋਗਰਾਮ ਦੇਣਗੇ, ਕਿਉਂਕਿ ਲੋਕਲੇ ਬੈਠੇ ਇੱਥੇ, ਅਸੀਂ ਇਹਨਾਂ ਸਾਥ ਦੇਵਾਂਗੇ। ਔਰ ਜੋ ਇੱਥੇ ਹੋਇਆ ਉਹ ਬਹੁਤ ਗਲਤ ਹੋਇਆ, ਕਿਉਂਕਿ ਜਦੋਂ ਸਰਦਾਰ ਮਾਨ ਸਾਹਿਬ ਨੇ ਚੋਣਾਂ ਲੜੀਆਂ ਤੇ ਸੀਐਮ ਬਣੇ ਆ, ਅਸੀਂ ਨੰਬਰਦਾਰ ਯੂਨੀਅਨ ਨਾਲ ਰਲ ਕੇ ਮਦਦ ਕਰੀ ਹੈ। ਉਹਨਾਂ ਐਮਪੀ ਚੋਣਾਂ ਮੈਂ ਖੁੱਡੀਆਂ ਸਾਹਿਬ ਨੇ ਮਦਦ ਕਰੀ ਸੀ, ਖਾਸ ਤਾਂ ਬੋਲ ਕੇ ਮਦਦ ਕਰੀ ਹੈ। ਨੰਬਰਦਾਰ ਨੇ ਬਹੁਤ ਸਾਥ ਦਿੱਤਾ। ਸਾਡੇ ਨਾਲ ਇਹਨੇ ਵਾਅਦੇ ਕੀਤੇ, ਠੁੰਗਾ ਅਸੀਂ ਮੰਗਾਂ ਮੰਨਾਂਗੇ, ਪਰ ਸਾਨੂੰ ਅੱਜ ਤੱਕ ਸੀਐਮ ਨੇ ਕੋਈ ਮੀਟਿੰਗ ਨਹੀਂ ਦਿੱਤੀ। ਹਾਂ ਠੀਕ ਹੈ, ਅਸੀਂ ਮਿਨਿਸਟਰਾਂ ਨੂੰ ਮਿਲ ਲੈਂਦੇ ਹਾਂ, ਐਮਐਲਏ ਸਾਹਿਬ ਨੂੰ ਮਿਲ ਲੈਂਦੇ ਹਾਂ, ਆਪਣੇ ਮੰਗ ਪੱਤਰ ਦੇ ਦਿੰਦੇ ਹਾਂ। ਜੋ ਇੱਥੇ ਹੋਇਆ ਇਹ ਬਹੁਤ ਧੱਕਾ ਹੋਇਆ। ਇਹ ਗੱਲ ਇਹ ਸਾਫ਼ ਹੈ ਕਿ ਜਿਹੜੇ ਨੰਬਰਦਾਰ ਹੈ, ਇਹ ਮਾਲ ਮਹਿਕਮੇ ਦਾ ਇੱਕ ਹਿੱਸਾ ਹੈ। ਇਹ ਨੰਬਰਦਾਰ, ਕੋਈ ਵੀ ਨੰਬਰਦਾਰ ਕਿ ਤਹਿਸੀਲਦਾਰ ਨੂੰ ਬੰਦੀ ਨਹੀਂ ਬਣਾ ਸਕਦਾ। ਜੇ ਉਹਨੇ ਬਣਾਇਆ ਹੈ ਤੇ ਜਿਸ ਤਰ੍ਹਾਂ ਇਹਨੇ ਕਿਹਾ ਤੇ ਵੀਡੀਓ ਬਣੀਆਂ ਹੋਣਗੀਆਂ ਕਿ ਉੱਤੇ ਕੈਮਰੇ ਲੱਗੇ ਹੁੰਦੇ ਆ। ਔਰ ਜੋ ਭ੍ਰਿਸ਼ਟਾਚਾਰ ਇੱਥੇ ਫੈਲਿਆ ਸੀ, ਬਹੁਤ ਜ਼ਿਆਦਾ ਸੀ। ਆ ਜਿਉਂ ਦਾ ਇਹ ਨਕਸ਼ਾ ਟੁੱਟਿਆ, ਇਹ ਨਕਸ਼ਾ ਚੱਲ ਰਿਹਾ ਅਕਾਲੀ ਦਲ ਵੇਲੇ ਵੀ ਸੀਗਾ, ਥੱਲੇ ਤੋਂ ਲੈ ਕੇ ਤਾਂ ਸੀਐਮ ਤੱਕ ਪੈਸੇ ਜਾਂਦੇ ਸੀ। ਇਹ ਚੰਨੀ ਸਾਹਿਬ ਵੇਲੇ ਵੀ ਸੀਗਾ, ਹੁਣ ਤੱਕ 3 ਸਾਲ ਚੱਲਿਆ, ਹੁਣ ਅੱਗੇ 2 ਸਾਲ ਚੋਣਾਂ 'ਚ ਰਹਿ ਗਏ। ਸਰਕਾਰ ਨੂੰ ਵੀ ਪਤਾ ਜੇਕਰ ਇਹ ਲੋਕਾਂ ਦੀ ਗੱਲ ਨਾ ਸੁਣੀ, ਇਹ ਭ੍ਰਿਸ਼ਟਾਚਾਰ ਦੀ ਗੱਲ ਚੱਲਦੀ ਰਹੀ ਤਾਂ ਸਾਨੂੰ ਕਿ ਮੰਨਣਾ ਨਹੀਂ। ਇਹਨਾਂ ਨੇ ਕੀ ਕੀਤਾ, ਤਹਿਸੀਲਦਾਰਾਂ ਦੇ ਉੱਤੇ ਇਹ ਪੰਜਾ ਚਲਾਇਆ। ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਮੈਂ ਗੱਲ ਹੋਰ ਵੀ ਕਰਨੀ ਚਾਹੁੰਦਾ, ਜਿਸ ਤਰ੍ਹਾਂ ਇਹ ਨਸ਼ੇ ਦੇ ਮਗਰ ਪਏ ਆ, ਨਸ਼ਿਆਂ ਨੂੰ ਫੜ ਰਹੇ ਆ, ਇਹਦੇ ਵਿੱਚ ਵੀ ਬਹੁਤ ਵੱਡੇ ਅਜੇ ਨਸ਼ੇ ਦੇ ਸੌਦਾਗਰ ਹੈਗੇ ਆ ਜਿਹਨਾਂ ਨੂੰ ਫੜਨ ਦੀ ਲੋੜ ਹੈ। ਇਹਨਾਂ ਦਾ ਨਕਸ਼ਾ ਬਣਿਆ, ਵਿੱਚ ਇਹਦੇ ਤਿੰਨ ਚੀਜ਼ਾਂ ਰਲੀਆਂ ਹੋਈਆਂ, ਉਹ ਵੀ ਆਪ ਵੀ ਹੈ, ਪਹਿਲਾਂ ਆਪ ਇਹਨਾਂ ਦੇ ਬੰਦੇ ਵੀ ਸੀਗੇ, ਪੁਲਿਸ ਵੀ ਸੀਗੀ। ਅਜੇ ਵੀ ਚੰਗੀ ਗੱਲ ਹੈ, ਚੱਲ ਜੋ ਸ਼ੁਰੂ ਕੀਤਾ ਅਸੀਂ ਨਾ ਵਧੀਆ, ਜੇ ਹੁਣ ਵੀ ਉਹ ਸਹੀ ਚੱਲ ਜੇ। ਫਿਰ ਇਹ ਕਹਿੰਦੇ ਖਜ਼ਾਨਾ ਖਾਲੀ ਹੈ, ਹਾਂਜੀ ਵੀ ਖਜ਼ਾਨਾ ਖਾਲੀ ਹੈ, ਖਜ਼ਾਨਾ ਦਾ ਖਾਲੀ ਰਹਿੰਦਾ। ਦੇਖੋ ਮੈਂ ਇੱਕ ਉਦਾਹਰਨ ਦਊਂਗਾ, ਮਹਾਰਾਜਾ ਰਣਜੀਤ ਸਿੰਘ ਨੇ ਰਾਜ ਛੱਡਿਆ, ਪੁੱਛਿਆ ਗਿਆ ਉਦੋਂ ਜਿਹੜਾ ਆਪਣਾ ਕੈਸ਼ੀਅਰ ਸੀਗਾ, ਉਹ ਕਹਿੰਦਾ ਵੀ ਇਸ ਵਕਤ 8 ਕਰੋੜ ਨਗਦ ਖਜ਼ਾਨੇ ਦੇ ਵਿੱਚ ਹੈ, 80 ਕਰੋੜ ਦਾ ਸੋਨਾ ਜਵਾਹਰਾਤ ਹੈ, ਜਿਹੜਾ ਦੂਜਾ ਹੈਗਾ ਕੋਹਨੂਰ ਲਹਿਦਾ, ਉਸ ਮੌਕੇ ਦਾ ਵੇਖੋ ਕਿੰਨਾ ਪੈਸਾ ਸੀ। ਖਜ਼ਾਨਾ ਸਰਕਾਰ ਦਾ ਕਦੇ ਖਾਲੀ ਨਹੀਂ ਹੁੰਦਾ, ਕੋਈ ਪੀਪਾ ਤਾਂ ਨਹੀਂ ਭਰਨਾ ਆਪਾਂ, ਟ੍ਰਾਂਜੈਕਸ਼ਨ ਚੱਲਦੀ ਰਹਿੰਦੀ ਹੈ। ਇਹ ਸਿਰਫ ਇੱਕ ਬਹਾਨੇਬਾਜ਼ੀ ਹੈ। ਖਜ਼ਾਨਾ ਖਾਲੀ ਕਿਹਨੇ ਕੀਤਾ ਸੀ? ਚਾਹ ਤੋਂ ਲੈ ਕੇ ਜੋ ਵੀ ਚੀਜ਼ ਅਸੀਂ ਖਾਂਦੇ ਆ, ਪਾਉਣੇ ਆ, ਪਹਿਨਦੇ ਆ, ਟੈਕਸ ਦਿੰਦੇ ਆ, ਤੁਹਾਨੂੰ ਸਿਆਣੇ ਆ ਸਾਰੇ। ਔਰ ਜੇ ਇਹਨਾਂ ਖਜ਼ਾਨਾ ਖਾਲੀ ਹੈ ਕੀਤਾ ਕਿ ਨਹੀਂ ਹੈ, ਇਹਨਾਂ ਦੇ ਬੰਦੇ ਖਾਲੀ ਨਹੀਂ ਕਰਦੇ। ਔਰ ਫਿਰ ਇਹ ਬਚਣ ਦੀ ਖਾਤਰ ਲੋਕਾਂ ਦੇ ਉੱਤੇ ਜ਼ੁਲਮ ਕਰਦੇ ਆ। ਜਿਹੜਾ ਵੀ ਕੋਈ ਆਵਾਜ਼ ਉਠਾਉਂਦਾ, ਫੜ ਕੇ ਉੱਥੋਂ ਧੱਕਾ ਹੋਇਆ, ਜਿੱਥੇ ਵਕੀਲ ਸਾਹਿਬ ਨਾਲ ਹੋਇਆ, ਔਰ ਉਹ ਜੇ ਸਾਡਾ ਤੁਸੀਂ ਕਹਿੰਦੇ ਦੁਕਾਨ ਢਾਈ ਗਈ ਹੈ, ਜਦੋਂ ਹੋਰ ਦੁਕਾਨ ਚੱਲੀ ਤਾਂ ਉਹ ਵੀ ਚੱਲੀ ਜਾਂਦੇ, ਜਾਂ ਤੁਸੀਂ ਸਾਰਿਆਂ ਦਾ ਕਰਦੇ ਗੱਲ, ਕੋਈ ਸਿਰਫ ਇੱਕ ਬੰਦੇ ਨੂੰ ਚੁਣੌਤੀ ਦੇਣੀ ਜਾਂ ਇੱਕ ਬੰਦੇ ਨੂੰ ਚੁਣ ਕੇ ਤੇ ਦਬਾਅ ਪਾਉਣਾ, ਉਹਦਾ ਮਤਲਬ ਇਹੀ ਹੈ ਜਿਹੜਾ ਬੰਦਾ ਆਵਾਜ਼ ਉਠਾਉਂਦਾ ਉਹਨੂੰ ਇਹ ਮਤਲਬ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਜੇ ਪੱਤਰਕਾਰ ਉਠਾਉਂਦੇ, ਪੱਤਰਕਾਰ ਦਬਾਉਣ ਦੀ ਕੋਸ਼ਿਸ਼ ਕਰਦੇ ਆ। ਕਿਸਾਨਾਂ ਦਾ ਸੰਘਰਸ਼ ਚੱਲੀ ਜਾਂਦਾ, ਪੈਨਸ਼ਨਾਂ ਦਾ ਚੱਲੀ ਜਾਂਦਾ, ਮੁਲਾਜ਼ਮਾਂ ਦਾ।
ਕਿਸਾਨਾਂ ਦੇ ਵੀ ਪਿੱਛੇ ਧੱਕਾ ਕੀਤਾ ਗਿਆ।
ਹਾਂਜੀ, ਕਿ ਚੱਕਿਆ ਗਿਆ ਜੀ। ਅੱਛਾ, ਫਿਰ ਪਹਿਲਾਂ ਇਹ ਪਹਿਲਾਂ ਮੰਨਦੇ ਨਹੀਂ ਸੀ, ਮੋਦੀ ਸਾਹਿਬ ਕਿਵੇਂ ਮੰਨਿਆ? ਜਦੋਂ ਸਾਰੇ ਇਕੱਠੇ ਹੋ ਕੇ ਮੰਨਣਾ ਪੈਣਾ। ਕਿਉਂਕਿ ਅੱਜ ਇੱਕ ਮੈਂ ਤੈਨੂੰ ਹੋਰ ਥੋੜੀ ਬੇਨਤੀ ਕਰਨੀ ਚਾਹੁੰਦਾ, ਇੱਕ ਨੇ ਮਿਨਿਸਟਰ ਬੜੇ ਖੁਸ਼ ਆ ਸੈਂਟਰ ਦੇ ਕਿ ਇੱਕ ਵਪਾਰ ਮੁਕਤ ਸਮਝੌਤਾ ਹੋ ਰਿਹਾ ਅਮਰੀਕਾ ਦੇ ਨਾਲ, ਅਮਰੀਕਾ ਦਬਾਅ ਚੱਲ ਰਹੇ ਆ।
ਉਹਨਾਂ ਕੋਲੇ ਖੇਤੀਬਾੜੀ ਦਾ ਬਹੁਤ ਜ਼ਿਆਦਾ ਸਮਾਨ ਆ ਵਾਧੂ, ਔਰ ਉਹ ਜਿਹੜੀ ਆਪਾਂ ਉੱਥੋਂ ਪਹਿਲਾਂ ਸਮਾਨ ਆਉਂਦਾ ਉਹਦੇ 40% ਟੈਕਸ ਹੈ, ਤੇ ਦੁੱਧ ਆਉਂਦਾ ਸਮਾਨ ਦਾ 50% ਹੈ। ਜੇ ਉਹ ਟੈਕਸ ਚੱਕਦੇ ਆ ਤਾਂ ਸਾਡਾ ਬਹੁਤ ਬੁਰਾ ਹਾਲ ਹੋ ਜਾਣਾ, ਕਿਸਾਨਾਂ ਦਾ ਕੀ, ਸਾਰੇ ਛੋਟੇ ਦੁਕਾਨਦਾਰਾਂ, ਡੇਅਰੀ ਫਾਰਮ ਸਭ ਦੇ ਹੋਏ ਨੇ। ਇਸ ਕਰਕੇ ਜਿਹੜੀ ਸਰਕਾਰ ਹੈ ਇਹ ਲੋਕਾਂ ਦੇ ਹੱਕ ਨਹੀਂ ਚੱਲ ਰਹੀ। ਔਰ ਸੈਂਟਰ ਨੂੰ ਜਿਹੜਾ ਮੋਦੀ ਸਾਹਿਬ ਹੈ, ਅਸੀਂ ਹੁਣ ਉੱਥੇ ਜਿਹੜੀ ਮਾਨ ਸਾਹਿਬ ਬਣ ਗਏ ਇਹ, ਅਸੀਂ ਤਾਂ ਇਹੀ ਇਹਨਾਂ ਨੂੰ ਅਪੀਲ ਕਰਦੇ ਹਾਂ ਵੀ ਭਾਈ ਲੋਕਾਂ ਦੇ ਸਾਥ ਦਿਓ, ਜੇ ਲੋਕਾਂ ਦਾ ਸਾਥ ਦਿਓ ਤਾਂ ਲੋਕ ਤੁਹਾਨੂੰ ਬਣਾਉਣਗੇ। ਪਹਿਲਾਂ ਸਰਕਾਰਾਂ ਆਈਆਂ ਚਲੀਆਂ ਗਈਆਂ, ਤੇ ਤੁਸੀਂ ਵੀ ਚਲੇ ਜਾਣਾ। ਇੰਨੀਆਂ ਬੇਨਤੀਆਂ ਕਰਦੇ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।